ਚੋਰਾਂ ਅਤੇ ਸਨੈਚਰਾਂ ਦੇ ਵਿਰੁੱਧ ਚਲਾਈ ਗਈ ਮੋਹਾਲੀ ਪੁਲਿਸ ਵੱਲੋਂ ਮੁਹਿੰਮ ਦੇ ਤਹਿਤ ਬਲੌਂਗੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਮੋਟਰਸਾਈਕਲ ਚੋਰੀ ਕਰਨ ਵਾਲਾ ਚੋਰ ਕੀਤਾ ਕਾਬੂ। ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸੰਧੂ।
ਮੋਹਾਲੀ ਪੁਲਿਸ ਵੱਲੋਂ ਜਿਹੜੀ ਚੋਰਾਂ ਤੇ ਸਨੈਚਰਾਂ ਦੇ ਖਿਲਾਫ ਚਲਾਈ ਮੁਹਿੰਮ ਆ, ਉਸ 'ਚ ਥਾਣਾ ਬਲੌਂਗੀ ਦੀ ਟੀਮ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਇੱਕ ਜਿਹੜਾ ਚੋਰ ਆ, ਪ੍ਰੋਫੈਸ਼ਨਲ ਮੋਟਰਸਾਈਕਲ ਚੋਰ ਮਨੋਜ ਕੁਮਾਰ ਨਾਮ ਦਾ, ਜਿਹੜਾ ਪਿੱਛੇ ਸ਼੍ਰੀ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਤੇ ਹੁਣ ਇੱਥੇ ਛੱਜੂ ਮਾਜਰਾ ਅ, ਖਰੜ ਦੇ ਏਰੀਏ 'ਚ ਰਹਿੰਦਾ ਸੀਗਾ, ਇਸ ਨੂੰ ਕਾਬੂ ਕੀਤਾ ਗਿਆ। ਇਹਦੇ ਤੇ ਮੁਕੱਦਮਾ ਨੰਬਰ ਦੋ ਸੌ ਉਣਹੱਤਰ ਬਟਾ ਪੱਚੀ ਥਾਣਾ ਬਲੌਂਗੀ ਦਰਜ ਕਰਕੇ ਤੇ ਦੌਰਾਨੇ ਤਫਤੀਸ਼ ਜਿਹੜੇ ਹੁਣ ਤੱਕ ਇਹਦੇ ਤੋਂ ਅੱਠ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਗਏ ਨੇ। ਇਹ ਸਾਰੇ ਹੀ ਕੀਮਤੀ ਮੋਟਰਸਾਈਕਲ ਸੀ। ਇਹਨਾਂ 'ਚ ਇੱਕ ਬੁਲਟ, ਦੋ ਜਿਹੜੇ K T M brand ਦੇ ਮੋਟਰਸਾਈਕਲ, ਇੱਕ ਯਾਮਾ ਦਾ। ਇਹ ਇਹਦੀ ਨਿਸ਼ਾਨਦੇਹੀ ਤੇ ਇਹਦੇ ਘਰੋਂ, ਜਿਹੜਾ ਇਹਦਾ ਪਿੰਡ ਲਿਖਮੇ ਵਾਲਾ, ਜ਼ਿਲ੍ਹਾ ਗੰਗਾਨਗਰ 'ਚ, ਉੱਥੋਂ ਬਰਾਮਦ ਹੋਏ ਨੇ ਤੇ ਚਾਰ ਮੋਟਰਸਾਈਕਲ ਇੱਥੇ ਲੋਕਲ ਬਲੌਂਗੀ ਦੇ ਏਰੀਏ 'ਚ ਬਰਾਮਦ ਹੋਏ ਨੇ। ਇਹ ਜਿਹੜਾ ਚੋਰ ਸੀ, ਇਹ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਚੋਰੀ ਕਰਦਾ ਸੀ। ਪਹਿਲਾਂ ਆਪਣਾ ਕਲਾਇੰਟ ਆਪਣੀ ਨੇਟਿਵ ਜਗ੍ਹਾ ਤੇ, ਜਿੱਥੋਂ ਦਾ ਇਹ ਰਹਿਣ ਵਾਲਾ ਸੀ, ਉੱਥੇ ਆਸ-ਪਾਸ ਕਲਾਇੰਟ ਲੱਭਦਾ ਸੀ। ਕਲਾਇੰਟ ਲੱਭ ਕੇ, ਉਹਨਾਂ ਨਾਲ ਕੰਟੈਕਟ ਕਰਕੇ, ਉਹਨਾਂ ਦੀ ਰਿਕੁਆਇਰਮੈਂਟ ਦੇ ਮੁਤਾਬਕ ਫਿਰ ਉਸ ਹਿਸਾਬ ਨਾਲ ਆਪਣਾ ਟਾਰਗੇਟ ਲੱਭ ਕੇ ਤੇ ਉਸ ਤਰੀਕੇ ਨਾਲ ਮੋਟਰਸਾਈਕਲ ਚੋਰੀ ਕਰਕੇ ਤੇ ਜਿਹੜੇ ਅੱਛੀ ਚੰਗੀ ਮਹਿੰਗੀ ਅ, ਮਹਿੰਗੇ ਮੋਟਰਸਾਈਕਲ ਸੀ, ਉਹ ਚੋਰੀ ਕਰਕੇ ਅੱਗੇ ਜਿਹੜੇ ਵੇਚਦਾ ਸੀਗਾ। ਤੇ ਹੁਣ ਸਾਡੇ ਕੋਲ ਜਿਹੜਾ ਦੋਸ਼ੀ ਅ, ਮਾਣਯੋਗ ਅਦਾਲਤ ਕੋਲੋਂ ਪੁਲਿਸ ਰਿਮਾਂਡ ਤੇ ਹੈ। ਇਹਦੇ ਕੋਲੋਂ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕਰ ਰਹੇ ਆ। ਇਹਦੇ ਬਾਕੀ ਸਾਥੀਆਂ ਬਾਰੇ ਵੀ ਤੇ ਹੋਰ ਵੀ ਜਿਹੜੇ ਇਹਨੇ ਕੋਈ ਚੋਰੀਆਂ ਨੂੰ ਅੰਜਾਮ ਦਿੱਤਾ, ਉਹਨਾਂ ਬਾਰੇ ਵੀ ਪੁੱਛਗਿੱਛ ਚੱਲ ਰਹੀ ਹੈ।